ਜ਼ਮੀਨ ਲਈ ਵਿਧਵਾ ਔਰਤ ਦੇ ਘਰ ਉੱਪਰ ਅਣਪਛਾਤੇ ਵਿਅਕਤੀਆਂ ਤੋਂ ਕਰਵਾਇਆ ਗਿਆ ਹਮਲਾ। ਵਿਧਵਾ ਔਰਤ ਨੇ ਲਗਾਇਆ ਇਲਜ਼ਾਮ, ਮੇਰੇ ਜੇਠ ਨੇ ਜ਼ਮੀਨ ਲਈ ਕਰਵਾਇਆ ਹਮਲਾ, ਪੁਲਿਸ ਨੇ ਵੀ ਨਹੀਂ ਕੀਤੀ ਕੋਈ ਕਾਰਵਾਈ।
ਕੀ ਨਾਂ ਜੀ?
ਹਰਪ੍ਰੀਤ ਜੀ।
ਕਿਹੜਾ ਪਿੰਡ?
ਖੁਰਦ ਖਮਾਣੋ। ਮੈਂ ਖੁਰਦ ਖਮਾਣੋ ਰਹਿਣ ਵਾਲੀ ਹਾਂ। ਮੇਰੇ ਕੋਲ ਬੇਟਾ ਤੇਰਾਂ ਸਾਲ ਦਾ ਜੀ। ਮੈਂ ਵਿਧਵਾ ਔਰਤ ਹਾਂ। ਮੇਰੇ ਘਰ ਤੇ ਅਟੈਕ ਕਰਾਇਆ ਅੱਠ ਤਰੀਕ ਨੂੰ। ਅੱਠ ਤਰੀਕ ਨੂੰ ਅਟੈਕ ਹੋਇਆ ਜਦੋਂ ਮੇਰੇ ਘਰ, ਮੈਂ ਐਮਸੀ ਨੂੰ ਕਾਲ ਕੀਤੀ ਤੇ ਮੌਕਾ ਦਿਖਾਇਆ ਸੀ ਮੈਂ ਐਮਸੀ ਨੂੰ ਵੀ ਮੌਕਾ ਦੇਖੋ ਆ ਕੇ। ਜਦੋਂ ਮੈਂ ਮੌਕਾ ਦਿਖਾਉਣ ਲੱਗੀ ਤੇ ਉਹਨਾਂ ਨਾਲ ਗੱਲਬਾਤ ਕਰਦੀ ਗਲੀ ਵਿੱਚ ਖੜ ਕੇ, ਮੇਰਾ ਜੇਠ ਜਸਪਿੰਦਰ ਸਿੰਘ ਤੇ ਹਰਪਾਲ ਸਿੰਘ ਹੈਪੀ ਜਦੋਂ ਬਾਹਰ ਨਿਕਲ ਕੇ ਆਏ, ਮੇਰੀ ਜਦੋਂ ਬਾਹਰ ਨਿਕਲ ਕੇ ਆਏ ਉਹ, ਉਹਨਾਂ ਨੇ ਉਹਨਾਂ ਦੀ ਪੱਗ ਲਾਹੀ ਤੇ ਉਹਨਾਂ ਦੀ ਹੱਥੋਂ ਪਾਈ ਕੀਤੀ।
ਕਿਹਨਾਂ ਦੀ ਪੱਗ ਲਾਤੀ ਸੀ?
ਐਮਸੀ ਜੀ। ਹਾਂਜੀ। ਜਦੋਂ ਉਹਨਾਂ ਨੇ ਪੱਗ ਲਾ ਕੇ ਮੇਰੇ ਵੀ ਬਾਲ ਬੂਲ ਪੱਟੇ, ਕੁੜੀਆਂ ਤੀਆਂ ਦੋ, ਦੋਨੇ ਕੁੜੀਆਂ, ਇੱਕ ਹੈਪੀ ਦੀ, ਇੱਕ ਜਸ ਜਸਪਾਲ ਸਿੰਘ ਦੀ, ਜਸਪਿੰਦਰ ਸਿੰਘ ਦੀ, ਹਰਪਾਲ ਸਿੰਘ ਦੀ ਕੁੜੀ, ਇਹਨਾਂ ਨੇ ਵੀ ਮੇਰੇ ਨਾਲ ਹੱਥੋਂ ਪਾਈ ਕੀਤੀ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇੱਕ ਨੰਬਰ ਤੇ ਕਾਲ ਆਈ ਮੈਨੂੰ ਵੀ ਤੈਨੂੰ ਐਦਾਂ ਕਰ ਦੂੰਗਾ, ਐਦਾਂ ਕਰ ਦੂੰਗਾ।
ਉਹ ਕੌਣ ਬੋਲਦਾ ਸੀਗਾ?
ਉਹ ਪਤਾ ਨਹੀਂ ਜੀ ਕੌਣ ਬੋਲਦਾ ਸੀ, ਮੇਰੇ ਕੋਲ ਨੰਬਰ ਹੈਗਾ ਏ, ਪਰ ਅਸੀਂ ਨੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਪੁਲਿਸ ਵਾਲੇ ਕੰਪਲੇਨ ਲਿਖਾਈ। ਜਦੋਂ ਉਹ ਮੌਕਾ ਦੇਖਣ ਆਏ, ਮੌਕਾ ਵੀ ਦਿਖਾਇਆ ਉਹਨਾਂ ਨੂੰ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਥਾਣੇ ਜਾ ਕੇ ਆਏ ਸੀ?
ਹਾਂਜੀ, ਥਾਣੇ ਜਾ ਕੇ ਆਏ ਸੀ ਜੀ।
ਤੇ ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਵੀ ਮੌਕਾ ਦੇ ਵੀ ਸਵੇਰ ਨੂੰ ਦੇਖਦੇ ਹਾਂ। ਜਦੋਂ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਸ਼ੁਰੂ ਕੀਤੀ ਜੀ।
ਅਹ ਤੁਹਾਡੇ ਤੇ ਹਮਲਾ ਕਿਸ ਤਰ੍ਹਾਂ ਦਾ ਹੋਇਆ ਵਾ?
ਹਮਲਾ ਜੀ ਮਤਲਬ ਕਿ ਜਿਹੜਾ ਉਹ ਹੁੰਦਾ ਦਾਅ ਹੁੰਦਾ, ਗੰਨਿਆਂ ਵਾਲਾ ਦਾਅ ਨਹੀਂ ਹੁੰਦਾ, ਉਹਦੇ ਨਾਲ ਗੰਡਾਸੇ ਨਾਲ ਕੈਮਰੇ ਭੰਨੇ ਤੇ ਮੀਟਰ ਤੇ ਅਟੈਕ ਕੀਤਾ ਉਹਨਾਂ ਨੇ।
ਕਿੰਨੇ ਜਾਣੇ ਸੀ?
ਦੋ ਜਾਣੇ ਸੀ ਜੀ। ਉਹਨਾਂ ਦਾ ਮੂੰਹ ਬੰਨਿਆ ਹੋਇਆ ਸੀ, ਅਣਪ ਅਣਪਛਤਾ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਉਹ ਮਿਲੇ ਮੈਨੂੰ, ਕੋਈ ਮਤਲਬ ਕਿ ਕੋਈ ਕਾਰਵਾਈ ਕੀਤੀ ਜਾਵੇ ਇਹਨਾਂ ਦੀ। ਪੁਲਿਸ ਨੇ ਕੋਈ ਚੱਕਣ ਨਹੀਂ ਚੱਕਿਆ ਹੈਗਾ ਜੀ।
ਤੇ ਤੁਹਾਨੂੰ ਸ਼ੱਕ ਹੈ ਕਿਸੇ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਮੈਨੂੰ ਕੋਈ ਇਨਸਾਫ ਮਿਲੇ ਜੀ। ਹਾਂਜੀ, ਮੈਨੂੰ ਸ਼ੱਕ ਹੈਗਾ ਜੀ। ਮੇਰਾ ਡੇਢ ਸਾਲ ਹੋ ਗਿਆ ਮੇਰੇ ਘਰ ਵਾਲੇ ਨੂੰ ਮਰੇ ਨੂੰ। ਜਦੋਂ ਮੇਰਾ ਘਰ ਵਾਲਾ ਮਰਿਆ ਸੀ, ਜਦੋਂ ਮੇਰੇ ਘਰ ਵਾਲਾ ਮਰਿਆ ਸੀ, ਜਦੋਂ ਵੀ ਮੈਨੂੰ ਬਹੁਤ ਪਰੇਸ਼ਾਨ ਤੰਗ ਕਰਦੇ ਸੀ।
ਕੌਣ?
ਮੇਰੇ ਘਰ ਦੇ ਹੀ ਸੀ ਜੀ।
ਅੱਛਾ, ਕੋਈ ਕਿਸੇ ਗੱਲ ਗੱਲ ਨੂੰ ਲੈ ਕੇ ਤੰਗ ਕਰਦੇ ਤੁਹਾਨੂੰ?
ਹਾਂਜੀ। ਮੈਨੂੰ ਜ਼ਮੀਨ ਦੀਆਂ ਧਮਕੀਆਂ ਦਿੰਦੇ ਨੇ, ਕਦੇ ਕਹਿੰਦੇ ਨੇ ਵੀ ਉਹ ਬੇਦਖਲ ਕਰਿਆ ਹੋਇਆ ਸੀ ਤੇਰਾ, ਮੇਰਾ ਜੇਠ ਆ ਜਿਹੜਾ ਜਸਪਿੰਦਰ ਸਿੰਘ, ਕਹਿੰਦਾ ਵੀ ਤੇਰੇ ਘਰ ਵਾਲਾ ਰਣਜੋਤ ਸਿੰਘ ਬੇਦਖਲ ਕਰਿਆ ਹੋਇਆ ਸੀ, ਤੈਨੂੰ ਕੁਛ ਨਹੀਂ ਮਿਲਦਾ ਹੈਗਾ, ਇੱਥੋਂ ਤੈਨੂੰ ਕੱਢਾਂਗੇ, ਏਦਾਂ ਦੀਆਂ ਵੀ ਧਮਕੀਆਂ ਸੀ।
ਕਹਿਣ ਦਾ ਮਤਲਬ ਜ਼ਮੀਨੀ ਲੜਾਈ ਚੱਲਦੀ ਪਈ ਹੈ ਜ਼ਮੀਨ ਲੈ
ਹਾਂਜੀ ਹਾਂਜੀ, ਜ਼ਮੀਨ ਦੀ ਲੜਾਈ, ਹਾਂਜੀ।
ਹੁਣ ਕੀ ਮੰਗ ਕੀ ਰੱਖੀ ਤੁਸੀਂ ਆਪਣੀ?
ਅਸੀਂ ਮੰਗ ਇਹੀ ਰੱਖੀ ਆ ਵੀ ਮੈਨੂੰ ਮੇਰੇ ਮੇਰੇ ਬੇਟੇ ਦਾ ਉਹਦਾ ਜੋ ਵੀ ਉਹਦੇ ਬਾਪ ਦਾ ਹੱਕ ਬਣਦਾ ਉਹ ਮੇਰੇ ਬੇਟੇ ਨੂੰ ਦਿੱਤਾ ਜਾਵੇ, ਇਨਸਾਫ ਮਿਲੇ ਜੀ।
ਕੀ ਨਾਂ ਜੀ?
ਮੇਰਾ ਨਾਮ ਬੱਲਮਜੀਤ ਸਿੰਘ ਹੈ। ਮੈਂ ਸ- ਪਿੰਡ Khamano Khurd ਸਾਬਕਾ ਪ੍ਰਧਾਨ ਹਾਂ ਮੈਂ ਨਗਰ ਕੌਂਸਲ ਖਮਾਣੋ ਦਾ, ਹੁਣ ਮੇਰੇ ਮਿਸਿਜ ਕੌਂਸਲਰ ਹੈ।
ਕੀ ਘਟਨਾ ਕੀ ਹੋਈ ਹੈ?
ਇਹ ਘਟਨਾ ਜੀ ਤਕਰੀਬਨ ਅੱਠ ਤਰੀਕ ਦੀ ਗੱਲ ਹੈ, ਰਾਤ ਸ਼ਾਮ ਦੀ, ਤੇ ਕੁਛ ਅਣਪਛਾਤੇ ਬੰਦਿਆਂ ਨੇ ਸਾਡੀ ਕਿੱਥੇ ਵਿਧਵਾ ਲੇਡੀਜ਼ ਆ, ਉਹਦੇ ਘਰ ਤੇ ਹਮਲਾ ਕੀਤਾ ਜੀ। ਤੇ ਉਹਨਾਂ ਨੇ ਜਦੋਂ ਬੱਚੇ ਨੇ ਉਹਨਾਂ ਨੇ ਮੈਨੂੰ ਫੋਨ ਕਰਿਆ, ਮੈਂ ਜਲਦੀ 'ਚ ਉੱਥੇ ਮੌਕਾ ਦੇਖਣ ਗਿਆ। ਜਦੋਂ ਮੈਂ ਮੌਕਾ ਦੇਖ ਕੇ ਪਰੇ ਵਾਲੇ ਆ ਰਿਹਾ ਸੀ, ਉਹਦੇ ਕੋਲ ਉਹਨੂੰ ਸਮਝਾ ਰਿਹਾ ਸੀ ਵੀ ਭਾਈ ਆਪਣੀ ਪੁਲਿਸ ਕੰਪਲੇਂਟ ਵਗੈਰਾ ਕਰੋ ਵੀ ਇਹ ਤੁਹਾਡਾ ਜਿਹੜਾ ਨੁਕਸਾਨ ਹੋਇਆ ਹੈ। ਇਹਨਾਂ ਨੂੰ ਉਹਦੇ ਜਿਹੜੇ ਦਿਓਰ ਜੇਠ ਨੇ ਉਹ ਨਿਕਲੇ ਸ਼ਰਾਬੀ ਹਾਲਤ 'ਚ, ਤੇ ਉਹਨੂੰ ਵੀ ਗਾਲੀ ਗਲੋਚ ਕੀਤੀ, ਮੇਰੇ ਨਾਲ ਵੀ ਹੱਥੋਂ ਪਾਈ ਕਰੀ, ਉਹਦੇ ਨਾਲ ਵੀ ਮਾਰ ਕੁਟਾਈ ਕੀਤੀ। ਤੇ ਅਸੀਂ ਪੁਲਿਸ ਨੂੰ ਜਾ ਕੇ ਰਾਤ ਨੂੰ ਉਦਣ ਕੰਪਲੇਂਟ ਕੀਤੀ, ਉਹ ਵੀ ਤੇ ਉਹਦੇ ਪਰਿਵਾਰ ਵੀ ਪੇਕੇ ਵੀ ਆ ਗਏ ਸੀਗੇ, ਤੇ ਯਾਨੀ ਹਾਲੇ ਤੱਕ ਕੋਈ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ ਤੇ ਉਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ।
ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਮੇਰੇ ਕੰਨੀ ਤੋਂ ਵੀ, ਲੇਡੀਜ਼ ਕੰਨੀ, ਦੋਨਾਂ ਕੰਨੀ ਤੋਂ ਕੰਪਲੇਂਟ ਹੈ।
ਦੋਨਾਂ ਤੋਂ ਅਲੱਗ ਕੰਪਲੇਂਟ?
ਹਾਂਜੀ, ਦੋਨਾਂ ਕੰਨੀ ਤੋਂ ਕੰਪਲੇਂਟ ਹੈ।
ਤੁਹਾਡੇ ਨਾਲ ਕਾਹਤੇ ਲੜਿਆ ਫਿਰ, ਕਿਸ ਗੱਲ 'ਚ?
ਮੈਨੂੰ ਕਹਿੰਦੇ ਵੀ ਤੂੰ ਇਹਦੀ ਕਿਉਂ ਮਦਦ ਕਰਦਾ ਹੈ? ਮੇਰੇ ਨਾਲ ਇਸੇ ਗੱਲੋਂ ਝਗੜਾ ਹੋਇਆ।
ਤੇ ਕੀ ਮੰਗ ਰੱਖਦੇ ਹੋ?
ਮੰਗ ਤਾਂ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਮਾੜੇ ਅਨਸਰਾਂ ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੇ ਉਹ ਅਣਪਛਾਤੇ ਬੰਦਿਆਂ ਨੇ ਇਹ ਹਮਲਾ ਕੀਤਾ, ਉਹਨਾਂ ਉਹਨਾਂ ਦਾ ਪਤਾ ਲੱਗਣਾ ਚਾਹੀਦਾ ਕੌਣ ਹੈ, ਕਿਹਦੇ ਨਾਲ ਲਿੰਕ ਨੇ। ਤੇ ਹਾਂ, ਉਹ ਬੰਦੇ ਕੈਮਰਿਆਂ 'ਚ ਆਏ ਨੇ, ਸੀਸੀ ਕੈਮਰਿਆਂ ਦੇ ਫੁਟੇਜ ਆ, ਝਗੜੇ ਦੀ ਵੀ ਸੀਸੀ ਕੈਮਰੇ ਦੀ ਫੁਟੇਜ ਆ ਸਾਰੀ ਸਾਰੀ।
ਕੋਈ ਕੈਮਰੇ 'ਚ ਵੀ ਆਏ ਨੇ ਬੰਦੇ? ਇਹਨੂੰ ਲੈ ਕੇ ਕੋਈ ਦੁਬਾਰਾ ਤੁਹਾਡੀ ਗੱਲ ਹੋਈ ਹੈ ਨਾ?
ਅਮ ਪੁਲਿਸ ਨਾਲ ਜੀ?
ਨਾ, ਦੂਸਰੇ ਦੂਜੀ ਪਾਰਟੀ ਨਾਲ।
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਜੀ ਹੋਈ ਹੈ। ਪੁਲਿਸ ਕੋਲ ਅਸੀਂ ਦੋ ਤਿੰਨ ਵਾਰ ਜਾਏ ਤੇ ਕੋਈ ਅਮ, ਕਾਰਵਾਈ ਨਹੀਂ ਹੋਈ ਹੈ।
ਕੀ ਮੰਗ ਰੱਖਦੇ ਹੋ?
ਮੰਗ ਰੱਖਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ, ਵਿਚਾਰੀ ਵਿਧਵਾ ਜਨਾਨੀ ਹੈ, ਇਹਨੂੰ ਇਨਸਾਫ ਮਿਲਣਾ ਚਾਹੀਦਾ ਤੇ ਮੈਨੂੰ ਵੀ ਇਨਸਾਫ ਮਿਲਣਾ ਚਾਹੀਦਾ।